ਮਜ਼ਦੂਰ ਏਕਤਾ ਜਿੰਦਾਬਾਦ। ਮਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਮਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਸਾਡੇ ਹੱਕ ਲੈ ਕੇ ਰਹਾਂਗੇ, ਲੈ ਕੇ ਰਵਾਂਗੇ, ਲੈ ਕੇ ਰਵਾਂਗੇ। ਮਨਰੇਗਾ ਦੀ ਸੱਤ ਸੌ ਦਿਹਾੜੀ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨਰੇਗਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅ, ਹਾਂਜੀ ਬਾਈ ਜੀ, ਕੀ ਨਾਮ ਆ ਜੀ ਤੁਹਾਡਾ, ਕਿਹੜਾ ਪਿੰਡ ਆ ਜੀ?
ਮੇਰਾ ਨਾਮ ਜਗਮੀਤ ਆ ਜੀ, ਪਿੰਡ ਮੇਰਾ ਉੜਾਂਗ ਆ ਜੀ।
ਅੱਜ ਤੁਹਾਡੇ ਪਿੰਡ ਨਰੇਗਾ ਮਜ਼ਦੂਰਾਂ ਦੀ ਆਵਾਜ਼ ਉਠਾਉਣ ਵਾਸਤੇ ਜੋ ਕੇਂਦਰ ਦੀ ਮੋਦੀ ਸਰਕਾਰ ਹੈ ਤੇ ਸੂਬੇ ਦੀ ਜੋ ਪੰਜਾਬ ਸਰਕਾਰ ਹੈ ਆਮ ਆਦਮੀ ਪਾਰਟੀ, ਜੋ ਇਹਨਾਂ ਦੋਨਾਂ ਸਰਕਾਰਾਂ ਦੀ ਮਿਲੀ ਭੁਗਤ ਨਾਲ ਜੋ ਨਰੇਗਾ ਦਾ ਕੰਮ ਬੰਦ ਕੀਤਾ ਗਿਆ, ਤੁਹਾਡੀ ਆਵਾਜ਼ ਉਠਾਉਣ ਵਾਸਤੇ ਅੱਜ ਮਨਰੇਗਾ ਯੂਨੀਅਨ ਦੇ ਜੋ ਪੰਜਾਬ ਪ੍ਰਧਾਨ ਆ ਜਸਵਿੰਦਰ ਸਿੰਘ ਵੱਟੂ ਜੀ ਅੱਜ ਤੁਹਾਡੇ ਪਿੰਡ ਪਹੁੰਚੇ ਆ ਤੁਹਾਡੀ ਆਵਾਜ਼ ਉਠਾਉਣ ਵਾਸਤੇ। ਉਹਦੇ ਵਿੱਚ ਤੁਹਾਨੂੰ ਪਿੰਡ ਉੜਾਂਗ ਦੀ ਜੋ ਨਰੇਗਾ ਯੂਨੀਅਨ ਦੀ ਜੋ ਇਕਾਈ ਬਣਾਈ ਗਈ ਤੁਹਾਡੇ ਪਿੰਡ ਦੀ, ਤੁਹਾਨੂੰ ਪ੍ਰਧਾਨ ਲਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਬਹੁਤ ਬਹੁਤ ਧੰਨਵਾਦ ਕਰਦੇ ਜੀ ਅਸੀਂ ਪਹਿਲਾਂ ਤਾਂ ਜੋ ਸਾਡੇ ਪਿੰਡ ਦੀ ਲੇਬਰ ਆ ਜੀ ਨਰੇਗਾ ਵਾਲੀ, ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ ਜੀ, ਮੈਨੂੰ ਪ੍ਰਧਾਨ ਲਾਇਆ ਜੀ। ਦੂਜੇ ਨੰਬਰ ਤੇ ਇਹਨਾਂ ਨੂੰ ਅਸੀਂ ਲੈ ਕੇ ਪਹੁੰਚਾਂਗੇ ਜੀ ਡੀਸੀ ਦਫ਼ਤਰ, ਉੱਥੇ ਧਰਨੇ ਲਾਵਾਂਗੇ ਜੀ, ਜੋ ਸਾਡੇ ਹੱਕ ਆ ਅਸੀਂ ਲੈ ਕੇ ਵਿਖਾਵਾਂਗੇ।
ਹਾਂਜੀ ਮਾਤਾ ਜੀ, ਕੀ ਨਾਮ ਆ ਜੀ, ਕਿਹੜਾ ਪਿੰਡ ਆ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਜੀ।
ਕਿਹੜਾ ਪਿੰਡ ਆ ਜੀ?
ਉੜਾਂਗ ਜੀ।
ਅ, ਅੱਜ ਤੁਹਾਡੇ ਪਿੰਡ ਜੋ ਪੰਜਾਬ ਪ੍ਰਧਾਨ ਆ ਮਨਰੇਗਾ ਯੂਨੀਅਨ ਦੇ ਜਸਵਿੰਦਰ ਸਿੰਘ ਜੀ ਵੱਟੂ ਅੱਜ ਤੁਹਾਡੇ ਪਿੰਡ ਅੱਜ ਤੁਹਾਡੇ ਪਿੰਡ ਪਹੁੰਚੇ ਆ, ਜੋ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜੋ ਨਰੇਗਾ ਦਾ ਕੰਮ ਬੰਦ ਕੀਤਾ ਗਿਆ, ਇੱਕ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੇ ਪਿਛਲੇ ਕੰਮ ਕੀਤੇ ਆ ਉਹਨਾਂ ਦੇ ਪੈਸੇ ਨਹੀਂ ਪਾਏ ਗਏ, ਇੱਕ ਤੁਹਾਡੇ ਪਿੰਡ ਦੀ ਜੋ ਅੱਜ ਇਕਾਈ ਬਣਾਈ ਗਈ ਹੈ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਤੁਹਾਡੀਆਂ ਮੇਨ ਮੰਗਾਂ ਜੋ ਨਰੇਗਾ ਮਜ਼ਦੂਰਾਂ ਦੀਆਂ, ਕੀ ਕਹਿਣਾ ਚਾਹੋਗੇ ਜੀ?
ਮੰਗਾ ਇੱਕ ਤਾਂ ਜੀ ਸਾਡੇ ਚੌਵੀ ਘੰਟੇ ਕੰਮ ਚੱਲਣਾ ਚਾਹੀਦਾ।
ਚੌਵੀ ਘੰਟੇ ਤੋਂ ਬਾਰਾਂ ਘੰਟੇ ਰਾਤ ਨੂੰ ਨਹੀਂ ਚੱਲਦਾ ਕੰਮ?
ਹਾਂ, ਤੇ ਰਾਤ ਨੂੰ ਤਾਂ ਨਹੀਂ।
ਹਾਂਜੀ ਬੋਲੋ।
ਹੁਣ ਨਾ ਤਾਂ ਵੀਰੇ ਸਾਡਾ ਕੋਈ ਕਿਸੇ ਸਹੂਲਤ ਤੱਕ ਕੰਮ ਨਹੀਂ ਸਾਡਾ ਚੱਲਦਾ, ਸਾਡਾ ਕੋਈ ਨਹੀਂ। ਸਾਡੇ ਦਿਨ ਕੋਈ ਚਾਰ ਲਵਾ ਲੇ, ਕਿਤੇ ਸਾਡੇ ਪੰਜ ਦਿਨ ਲਵਾ ਲੇ। ਹੁਣ ਸਾਡਾ ਜਮਾ ਕੰਮ ਬੰਦ ਕਰ ਚੁੱਕਿਆ।
ਤੁਹਾਨੂੰ ਤੁਹਾਨੂੰ ਕਿੰਨੇ ਦਿਨਾਂ ਦਾ ਕੰਮ ਚਾਹੀਦਾ ਤੁਹਾਨੂੰ ਜੀ?
ਸਾਨੂੰ ਤਿੰਨ ਸੌ ਪੈਂਹਠ ਦਿਨਾਂ ਦਾ ਕੰਮ ਚਾਹੀਦਾ।
ਹੋਰ ਤੁਹਾਡੀਆਂ ਕਿਹੜੀ ਕਿਹੜੀਆਂ ਮੰਗਾਂ ਹੈਗੀਆਂ ਮ- ਨਰੇਗਾ ਮਜ਼ਦੂਰਾਂ ਦੀਆਂ?
ਨਾ ਤਾਂ ਸਾਡੇ ਕੋਈ ਇੰਨੀਆਂ ਸਰਕਾਰਾਂ ਆਉਂਦੀਆਂ, ਨਾ ਤਾਂ ਸਾਨੂੰ ਕੋਈ ਕਨੌਲੀ ਮਾਂ ਪਾਸ ਕੀਤੀ ਹੈ। ਸਾਡੇ ਬਹੁਤ ਵੀਖਣੀ ਗਰੀਬ ਭਾਈਚਾਰਾ ਦਾ ਤੇ ਇਹਦੇ ਵੱਲੋਂ ਥਾਂ ਖੜੇ ਕੰਨੋਂ ਬਹੁਤ ਟਾਈਟ ਆ।
ਹੈਂ, ਕੀ ਮਰਲੇ ਮਰਲੇ ਥਾਂ ਦੇ ਵਿੱਚ ਦੁਨੀਆ ਦਾ ਨਿਕਾਸ ਹੋਈ ਜਾਂਦਾ, ਉਹ ਕੋਈ ਹੋ ਸਕਦਾ? ਕੀ ਸਰਕਾਰ ਆ, ਕਈ ਆਈ ਸਾਲ ਅਸੀਂ ਵੋਟਾਂ ਪਾਉਂਦੇ ਆ, ਕੀ ਅਸੀਂ ਕੋਈ ਕੋਈ ਸਾਨੂੰ ਸਹੂਲਤ ਨਹੀਂ। ਸਾਰੀ ਦਿਹਾੜੀ ਨਰੇਗਾ ਤੇ ਗਏ।
ਪ੍ਰਧਾਨ ਜੀ, ਕੀ ਨਾਮ ਆ ਜੀ ਤੇ ਅੱਜ ਕਿਹੜੀ ਯੂਨੀਅਨ ਅੱਜ ਇਹ ਜੋ ਪਿੰਡ ਉੜਾਂਗ ਵਿਖੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਜੋ ਪਿੰਡ ਹੈ, ਤਹਿਸੀਲ ਮਲੋਟ ਦਾ ਉੜਾਂਗ ਪਿੰਡ ਵਿਖੇ ਆ ਤੁਸੀਂ ਅੱਜ ਨਰੇਗਾ ਦੀ ਜੋ ਆਵਾਜ਼ ਉਠਾਉਣ ਵਾਸਤੇ ਨਰੇਗਾ ਮਜ਼ਦੂਰਾਂ ਦੀ, ਜੋ ਮੋਦੀ ਸਰਕਾਰ ਵੱਲੋਂ ਨਰੇਗਾ ਦਾ ਕੰਮ ਬੰਦ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ, ਤੁਸੀਂ ਅੱਜ ਪਿੰਡ ਉੜਾਂਗ ਵਿਖੇ ਪਹੁੰਚੇ ਹੋ ਨਰੇਗਾ ਦੀ ਆਵਾਜ਼ ਬਣਨ ਵਾਸਤੇ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ। ਅੱਜ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੀ ਮੀਟਿੰਗ ਅੱਜ ਪਿੰਡ ਉੜਾਂਗ ਦੇ ਵਿੱਚ ਹੋਈ ਹੈ। ਬਹੁਤ ਪ੍ਰਭਾਵਸ਼ਾਲੀ ਮੀਟਿੰਗ ਹੋਈ ਹੈ। ਇੱਥੇ ਬਜ਼ੁਰਗ ਅਤੇ ਨੌਜਵਾਨ ਵੀਰ ਸਾਡੇ ਭੈਣਾਂ ਭਰਾਵਾਂ ਨੇ ਬਹੁਤ ਗੱਲ ਧਿਆਨ ਦੇ ਨਾਲ ਸੁਣੀ ਹੈ, ਕਿਉਂਕਿ ਪਿਛਲੇ ਲ- ਸਮੇਂ ਜੋ ਮਨਰੇਗਾ ਦਾ ਕੰਮ ਸੈਂਟਰ ਗੌਰਮੈਂਟ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਬੰਦ ਕੀਤਾ ਗਿਆ, ਉਸ ਤੋਂ ਵੱਡੀ ਪੱਧਰ ਤੇ ਅਸੀਂ ਜਿਹੜੀਆਂ ਨੁੱਕੜ ਮੀਟਿੰਗਾਂ ਜਿਹੜੀਆਂ ਪਿੰਡਾਂ ਦੇ ਵਿੱਚ ਕਰਾ ਕੇ ਜਿਹੜੀਆਂ ਮਜ਼ਦੂਰਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ। ਔਰ ਅਠਾਈ ਉਨੱਤੀ ਤਰੀਕ ਨੂੰ ਜਿਹੜਾ ਸਾਰੇ ਪੰਜਾਬ ਦੇ ਵਿੱਚ ਅਸੀਂ ਅ, ਮਤਲਬ ਕਿ ਵੀਡੀਓ ਵੀਡੀਓ ਦਫ਼ਤਰ ਦੇ ਤੇ ਏਡੀਸੀ ਦੇ ਦਫ਼ਤਰਾਂ ਦੇ ਮੂਹਰੇ ਜਿਹੜੇ ਪੁਤਲੇ ਸਾੜ ਕੇ ਉਹਨਾਂ ਨੂੰ ਮੰਗ ਪੱਤਰ ਦੇਣੇ ਆ। ਜੇ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਮਨਰੇਗਾ ਤੇ ਕੋਈ ਧਿਆਨ ਨਾ ਦਿੱਤਾ ਤੇ ਫਿਰ ਵੱਡਾ ਸੰਘਰਸ਼ ਹੈ ਜਿਹੜਾ ਉਹ ਪੰਜਾਬ ਸਾਰਾ ਬੰਦ ਕਰਾਂਗੇ। ਅਸੀਂ ਇਸ ਕਰਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ। ਜਿਹੜੀ ਇੱਥੇ ਪਿੰਡ ਦੇ ਵਿੱਚ ਵੱਡੀ ਸਮੱਸਿਆ, ਨਾ ਤਾਂ ਅੱਜ ਤੀਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਇੱਥੇ ਗਰਾਂਟਾਂ ਜਾਰੀ ਕੀਤੀਆਂ ਗਈਆਂ, ਨਾ ਮਜ਼ਦੂਰਾਂ ਨੂੰ ਇੱਥੇ ਕੋਈ ਪੰਜ ਪੰਜ ਮਰਲਿਆਂ ਦੇ ਪਲਾਟ ਦਿੱਤੇ ਗਏ ਆ, ਨਾ ਅੱਜ ਤੀਕ ਇੱਥੇ ਜਿਹੜੀ ਬੁਢਾਪਾ ਪਿਲਸਣ, ਵਿਧਵਾ ਪਿਲਸਣ ਪਿਲਸਣ ਤੇ ਅੰਗਹੀਣ ਪਿਲਸਣ ਹੈ, ਉਹ ਅੱਜ ਤੀਕ ਜਿਹੜੀ ਸ- ਪੰਜਾਬ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਪੱਚੀ ਸੌ ਰੁਪਏ ਪਿਲਸਣ ਦਾ, ਉਹ ਅੱਜ ਤੀਕ ਪੱਚੀ ਸੌ ਰੁਪਈਆ ਪਿਲਸਣ ਨਹੀਂ ਕੀਤੀ ਗਈ। ਤੇ ਜਿਹੜੇ ਭੈਣਾਂ ਦੇ ਖਾਤਿਆਂ 'ਚ ਗਿਆਰਾਂ ਗਿਆਰਾਂ ਸੌ ਰੁਪਈਆ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ, ਪਰ ਉਹ ਵੀ ਅੱਜ ਤੀਕ ਪੂਰਾ ਨਹੀਂ ਕੀਤਾ ਗਿਆ। ਇਹ ਸਰਕਾਰਾਂ ਝੂਠ ਦੇ ਪਲੰਦੇ ਤੇ ਚੱਲਦੀਆਂ, ਝੂਠ ਮਾਰ ਕੇ ਲੋਕਾਂ ਤੋਂ ਵੋਟਾਂ ਲੈ ਜਾਂਦੀਆਂ, ਪਰ ਮਜ਼ਦੂਰਾਂ ਦੀ ਉਦੋਂ ਮੁੜ ਕੇ ਕੋਈ ਬਾਤ ਨਹੀਂ ਪੁੱਛਦੀਆਂ। ਮਨਰੇਗਾ ਦਾ ਕੰਮ ਅਸੀਂ ਕਹਿੰਦੇ ਵੀ ਤਿੰਨ ਸੌ ਪੈਂਹਠ ਦਿਨ ਮਜ਼ਦੂਰਾਂ ਨੂੰ ਦਿੱਤਾ ਜਾਵੇ, ਜਿਹੜੀ ਅਮ, ਰੁਕੀ ਮਨਰੇਗਾ ਉਹ ਬਹਾਲ ਕਰਾ ਕੀਤੀ ਜਾਵੇ ਤੇ ਤੁਰੰਤ ਜਿਹੜੀ ਮਨਰੇਗਾ ਚਲਾਈ ਜਾਵੇ। ਮੁਕੰਮਲ ਤੌਰ ਤੇ ਮਨਰੇਗਾ ਜਿਹੜੀ ਚੱਲਣੀ ਚਾਹੀਦੀ ਹੈ ਔਰ ਮਹਿੰਗਾਈ ਦੇ ਹਿਸਾਬ ਨਾਲ ਸੱਤ ਸੌ ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ ਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਇਹਨਾਂ ਦੀਆਂ ਮਨਰੇਗਾ ਦੀਆਂ ਉਹ ਮਜ਼ਦੂਰਾਂ ਨੂੰ ਫੌਰੀ ਤੌਰ ਤੇ ਜਾਰੀ ਕੀਤੀਆਂ ਜਾਣ। ਔਰ ਨਾਲ ਅਸੀਂ ਮੰਗ ਕਰਦੇ ਹਾਂ ਵੀ ਕਹੀਆਂ ਬੱਠਲ ਆ ਜਿਹੜੇ ਤੇ ਸਰਕਾਰੀ ਜਿਹੜੀਆਂ ਅ, ਮਤਲਬ ਕਿ ਵਰਦੀਆਂ, ਬੂਟ, ਜਰਾਬਾਂ ਤੇ ਮੈਡੀਕਲ ਕਿੱਟ ਹੈ ਜਿਹੜੀ ਉਹ ਮਜ਼ਦੂਰਾਂ ਨੂੰ ਫ੍ਰੀ ਦਿੱਤੀ ਜਾਵੇ ਤੇ ਔਰ ਤਿੰਨ ਕਿਲੋਮੀਟਰ ਘੇਰੇ ਦੇ ਵਿੱਚ ਜਿਹੜੇ ਸਾਡੇ ਮਜ਼ਦੂਰ ਕੰਮ ਕਰਨ ਜਾਂਦੇ ਆ ਉਹਨਾਂ ਨੂੰ ਸਰਕਾਰੀ ਸਾਈਕਲ ਦਿੱਤੇ ਜਾਣ ਕਾਰਡ ਦੇ ਉੱਪਰ। ਤੇ ਜਿਹੜੇ ਮਜ਼ਦੂਰ ਮਤਲਬ ਕਿ ਛੁੱਟੀ ਵਾਲੇ ਦਿਨ ਕੋਈ ਡਾਕਟਰਾਂ ਦੀ ਟੀਮ ਆਵੇ ਔਰ ਮਰ- ਮਜ਼ਦੂਰਾਂ ਦੇ ਜਿਹੜੇ ਆ ਉਹ ਟੈਸਟ ਕਰਕੇ ਜਿਹੜੀ ਕੋਈ ਕੋਈ ਬਿਮਾਰੀ ਹੈ ਜਾਂ ਕੋਈ ਕੁਛ ਵੀ ਹੈ, ਇਹਨਾਂ ਦੇ ਫ੍ਰੀ ਇਲਾਜ ਅ, ਕੀਤੇ ਜਾਣ ਔਰ ਜਿੰਨੇ ਮਨਰੇਗਾ ਤੇ ਮਜ਼ਦੂਰ ਕੰਮ ਕਰਦੇ ਆ ਇਹਨਾਂ ਦੇ ਫ੍ਰੀ ਬੀਮੇ ਕੀਤੇ ਜਾਣ।
ਅ, ਪ੍ਰਧਾਨ ਜੀ, ਸਤਾਈ, ਅਠਾਈ ਤੇ ਉਨੱਤੀ ਅਗਸਤ ਨੂੰ ਜੋ ਸਾਰੇ ਪੰਜਾਬ ਦੇ ਵਿੱਚ ਮਨਰੇਗਾ ਵਰਕਰ ਯੂਨੀਅਨ ਵੱਲੋਂ ਜੋ ਬੀਡੀਓ ਸਾਹਿਬ ਅਤੇ ਡੀਸੀ ਸਾਹਿਬ ਨੂੰ ਜੋ ਮੰਗ ਪੱਤਰ ਤੁਸੀਂ ਦੇਣੇ ਹੈ, ਤੁਹਾਡਾ ਪ੍ਰੋਗਰਾਮ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਹੈ। ਬੀਡੀਓ ਸਾਹਿਬ ਨੂੰ ਮੰਗ ਪੱਤਰ ਤੁਸੀਂ ਦੇਣ ਜਾ ਰਹੇ ਹੋ, ਡੀਸੀ ਸਾਹਿਬ ਨੂੰ ਮੰਗ ਪੱਤਰ ਦਾ- ਦੇਣ ਜਾ ਰਹੇ ਹੋ। ਮੰਗ ਪੱਤਰ ਦੇਣ ਤੋਂ ਬਾਅਦ ਵੀ ਜੇ ਇਹਨਾਂ ਸਰਕਾਰਾਂ ਨੇ ਤੁਹਾਡੀ ਮੰਗ ਕੋਈ ਨਾ ਪੂਰੀ ਕੀਤੀ ਗਈ ਤੇ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਜੀ?
ਅਗਲੀ ਰਣਨੀਤੀ ਇਹ ਹੈ ਜੀ, ਸੂਬਾ ਕਮੇਟੀ ਦੀ ਮੀਟਿੰਗ ਹੋਊਗੀ, ਉਸ ਦੇ ਵਿੱਚ ਜੋ ਵੀ ਫੈਸਲਾ ਹੋਊਗਾ ਉਹ ਮੰਨਿਆ ਜਾਊਗਾ, ਪਰ ਵੱਡੀ ਪੱਧਰ ਤੇ ਪੰਜਾਬ ਜਾਮ ਕਰਾਂਗੇ ਜੇ ਮਨਰੇਗਾ ਤੇ ਕੋਈ ਵੀ ਆਂਚ ਆਈ। ਇਹ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦੇ ਆ ਵੀ ਮਨਰੇਗਾ ਜਿਹੜੀ ਹੈ ਉਹਨੂੰ ਵਾ- ਵਧਾਇਆ ਜਾਵੇ ਔਰ ਜਿਹੜਾ ਬਾਰਾਂ ਘੰਟੇ ਕਾਨੂੰਨ ਲਾਗੂ ਕੀਤਾ ਗਿਆ ਉਹ ਫੌਰੀ ਤੌਰ ਤੇ ਕੱਟ ਕੇ ਅੱਠ ਘੰਟੇ ਕਾਨੂੰਨ ਲਾਗੂ ਕੀਤਾ ਜਾਵੇ ਔਰ ਮਨਰੇਗਾ ਜਿਹੜੀ ਹੈ ਉਹ ਬਹਾਲ ਕੀਤੀ ਜਾਵੇ। ਜਿਹੜੇ ਕੀਤੇ ਕੰਮ ਦੇ ਪੈਸੇ ਹੈ ਉਹ ਫੌਰੀ ਤੌਰ ਤੇ ਖਾਤਿਆਂ ਦੇ ਵਿੱਚ ਮਜ਼ਦੂਰਾਂ ਦੇ ਪਾਏ ਜਾਣ।